ਸੋਮਵਾਰ ਨੂੰ ਪਿੰਡ ਮਾਲਕੀ ਦੇ ਵਿੱਚ ਹੋਏ ਨੌਜਵਾਨ ਦੇ ਕਤਲ ਦੇ ਮਾਮਲੇ ਦੇ ਵਿੱਚ ਮ੍ਰਿਤਕ ਦੇ ਪਰਿਵਾਰ ਅਤੇ ਸੈਂਕੜੇ ਪਿੰਡ ਮਾਂਕੀ ਵਾਸੀਆਂ ਦੇ ਵੱਲੋਂ ਦੋਸ਼ੀਆਂ ਦੀ ਗ੍ਰਿਫਤਾਰੀ ਨੂੰ ਲੈ ਕੇ ਮੰਗ ਕੀਤੀ ਜਾ ਰਹੀ ਹੈ ਮੰਗ ਨੂੰ ਲੈ ਕੇ ਸਮਰਾਲਾ ਦੇ ਮੇਨ ਚੌਂਕ ਤੇ ਵਿੱਚ ਪੁਲਿਸ ਤੇ ਪ੍ਰਸ਼ਾਸਨ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਰੋਸ ਜ਼ਾਹਰ ਕੀਤਾ ਗਿਆ ਧਰਨਾਕਾਰੀਆਂ ਨੇ ਮੇਨ ਚੌਂਕ ਚਾਰੋਂ ਪਾਸਿਓਂ ਟਰਾਲੀਆਂ ਲਗਾ ਕੇ ਬੰਦ ਕਰ ਦਿੱਤਾ ਤੇ ਧਰਨਾ ਦਿੱਤਾ ਇਸ ਧਰਨੇ ਦੇ ਵਿੱਚ ਪਿੰਡ ਦੀਆਂ ਬਜ਼ੁਰਗ ਔਰਤਾਂ ਸਮੇਤ ਸੈਂਕੜੇ ਲੋਕ ਸ਼ਾਮਲ ਹੋਏ ਇਸ ਸਬੰਧ ਦੇ ਵਿੱਚ ਵੱਖ-ਵੱਖ ਧਰਨਾਕਾਰੀਆਂ ਨੇ ਦੱਸਿਆ ਕਿ ਸੋਮਵਾਰ ਨੂੰ ਪਿੰਡ ਮਾਨਕੀ ਦੇ ਵਿੱਚ ਨੌਜਵਾਨ ਦਾ ਕਤਲ ਕੀਤਾ ਗਿਆ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮੁਕੱਦਮਾ ਦਰਜ ਕਰ ਦਿੱਤਾ ਗਿਆ ਪਰ ਦੋਸ਼ੀ ਦੀ ਗ੍ਰਫਤਾਰੀ ਅਜੇ ਤੱਕ ਨਹੀਂ ਹੋਈ ਹੈ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਦੋਸ਼ੀਆਂ ਦੀ ਗ੍ਰਫਤਾਰੀ ਨਹੀਂ ਹੋਵੇਗੀ ਮ੍ਰਿਤਕ ਦਾ ਉਦੋਂ ਤੱਕ ਪੋਸਟ ਮੌਰਟਮ ਨਹੀਂ ਕੀਤਾ ਜਾਵੇਗਾ ਅਤੇ ਨਾ ਹੀ ਅੰਤਮ ਸੰਸਕਾਰ ਕੀਤਾ ਜਾਵੇਗਾ ਕਰਨਾਕਾਰੀਆਂ ਨੇ ਮੰਗ ਕੀਤੀ ਹੈ ਕਿ ਜੇਕਰ ਦੋਸ਼ੀਆਂ ਦੀ ਗ੍ਰਫਤਾਰੀ ਜਲਦ ਨਹੀਂ ਹੋਵੇਗੀ ਤਾਂ ਇਹ ਤਰਨਾ ਇੰਜ ਹੀ ਚੱਲਦਾ ਰਹੇਗਾ ਮੇਰਾ ਜਸਵਿੰਦਰ ਕੌਰ ਕਿਹੜਾ ਪਿੰਡਾ ਤੁਹਾਡਾ ਜੀ? ਮਾਨਕੀਆ ਜੀ। ਤੁਸੀਂ ਅੱਜ ਮੀਨ ਚੌਂਕਾ ਜੀ ਖੜੇ ਹੋ? ਹਾਂ ਜੀ। ਹੱਥ ਤੁਹਾਡੇ ਪੋਸਟਰ ਆ ਕਬੱਡੀ ਖਿਡਾਰੀ ਲਿਖਿਆ ਹੋਇਆ। ਹਾਂ ਜੀ। ਕੀ ਮਾਮਲਾ ਜੀ ਤਰਨਾ ਲਾਇਆ? ਮੈਂ ਤਰਨਾ ਜੀ ਇਹ ਲਾਇਆ। ਮੇਰਾ ਪੋਤਾ ਗਿਆ ਸੀ ਸੇਵਾ ਕਰਨ ਵਾਸਤੇ ਸਾਡੇ ਨਗਰ ਕੀਰਤਨ ਨਿਕਲਣਾ ਸੀ। ਤੇ ਚਲੋ ਕੋਈ ਬੰਦਾ ਗਲਤ ਨਾਂ ਰਲ ਗਿਆ ਤਾਂ ਦੂਆਂ ਨੂੰ ਤਾਂ ਨਹੀਂ ਮਾਰਨਾ। ਜਿਹੜਾ ਉਹਨਾਂ ਨੂੰ ਬੰਦਾ ਮਾਰਨਾ ਸੀ ਉਹਨੂੰ ਪਰੇਖ ਚ ਲੈੰਦੇ। ਠੀਕ ਹੈ? ਉਹਨੂੰ ਨਜਾਇਜ਼ ਮਾਰਿਆ ਯਾਰ ਮੇਰੇ ਪੁੱਤੇ ਨੂੰ। ਕੋਈ ਮੇਰਾ ਪੋਤਾ ਨਸ਼ਾ ਕਰਦਾ ਨਹੀਂ। ਕੋਈ ਮੇਰੇ ਪੁੱਤੇ ਨੇ ਕਦੇ दारू ਸ਼ੱਕਾ ਕਦੇ ਨਹੀਂ ਪੀਤਾ। ਉਹ ਆਪਣਾ ਕਵੱਡੀ ਵੀ ਖੇਡਦਾ ਸੀ ਉਹਦੇ ਸ਼ੌਂਕਿਆਤ ਅਰਤੇ ਕਬੂਤਰ ਵੀ ਰੱਖੇ ਹੋ ਜੀ ਘਰੇ ਰਹਿੰਦਾ ਸੀ ਉਹ ਐਂ ਕਹਿੰਦਾ ਸੀ ਮੈਂ ਮੈਂ ਮੰਮੀ ਸ਼ੌਂਕ ਲੈਣਾ ਐਸ਼ ਕਰਨੀਆ ਤੁਹਾਡੇ ਸਿਰ ਤੇ ਕਬੱਡੀ ਖਿਡਾਰੀ ਕੱਤਦਾ ਸੀ ਤੁਸੀਂ ਪੋਸਟਰ ਲਿਖਿਆ ਹੋ ਜਾਂ ਹਾਂ ਜੀ 1-2-3 ਸਾਲ ਹੋ ਗਏ ਜਿੱਥੇ ਖੇਲ ਕੇ ਆਏ ਉੱਥੇ ਵੀ ਪਤਾ ਕਰ ਲਿਓ ਤੇ ਹੁਣ ਤੁਸੀਂ ਕਿਵੇਂ ਕੀ ਮੰਗ ਕਰਦੇ ਅਸੀਂ ਵਾਅਦਾ ਕਰਦੇ ਹਾਂ ਬਿੰਦੂ ਉਹ ਚਾਰੇ ਸਾਹਮਣੇ ਚਾਹੀਦੇ ਉਹਦਾ ਪਰਿਵਾਰ ਬੇਸ਼ੱਕ ਨਾ ਫੜੋ ਉਹਨਾਂ ਨੂੰ ਚਾਰਾਂ ਨੂੰ ਮੈਨੂੰ ਗਿਰਫਤਾਰ ਦਿਖਾਉਣਾ ਤੇ ਤਰਨਾ ਕੋੋਂ ਤਾਂ ਚੱਲੂਗਾ ਚਾਹ ਜਰਦੇ ਚੱਲ ਜਾ ਬਾਈ ਕਿੰਨੇ ਪੈਜੜ ਕੇ ਤਾਂ ਹੀ ਜੱਲਾ ਮਰਤਾ ਗਿਆ ਉਹ ਜਿੱਕੀ ਮਿੱਟੀ ਆ ਹੁਣ ਦਾ ਸਸਕਾਰ ਵੀ ਨਹੀਂ ਹੋਇਆ ਉਹਦਾ ਨਹੀਂ ਹੋਇਆ ਬੱਸ ਨਾ ਕੁਛ ਨਹੀਂ ਹੋਇਆ ਅਸੀਂ ਕੋਤ ਪੈਸੇ ਉਹਨੇ ਭੁੱਖੇ ਨਹੀਂ ਪੁੱੜਸ ਵਾਲਿਆਂ ਵਾਂਗ ਪਾਲ ਗਏ ਤੇ ਪੈਸੇ ਭੁੱਖ ਮੰਗ ਕੇ ਖਾਣਾ ਗਰੀਬ ਅਸੀਂ ਮੰਗ ਕੇ ਖਾਂਗੇ ਮੈਂ ਕਾਕ ਖੋ ਮੈਂ ਕਾਕ ਖੋਤ ਕੇ ਗੁਜ਼ਾਰਾ ਕਰਦੀ ਆ ਮੇਰਾ ਪੋਤਾ ਕਹਿੰਦਾ ਸੀ ਦਾਦੀ ਛੱਡ ਦੇ ਮੈਂ ਆਪਣੇ ਪੋਤੇ ਦੇ ਕਰਕੇ ਦੁੱਧ ਰੱਖਦੀ ਸੀ ਕਰ ਉਮਰ ਵੀ ਦਾਸ ਕਰ ਲਓ ਤੁਮੇ ਦੇ ਕਹਾਂ ਠੀਕ ਹੈ ਅਸੀਂ ਕੁਛ ਨਹੀਂ ਚਾਹੁੰਦੇ ਸੀ ਬਸ ਇਨਸਾਫ ਚਾਹੁੰਨੇ ਹਾਂ ਅੱਜ ਮੇਰੇ ਭਰਾ ਨੇ ਤੋਂ ਇਹ ਕੱਲੂ ਕਿਸੇ ਦੇ ਭਰਾਣਾ ਵੀ ਹੋ ਸਕਦਾ ਅਸੀਂ ਨਹੀਂ ਚਾਹੁੰਦੇ ਕਿਸੇ ਦਾ ਭਰਾਇਆ ਕਿਸੇ ਦਾ ਮਨ ਆਪਣਾ ਤੁਮਰੇ ਸਾਡੇ ਭਰਾ ਦੀ ਉਹ ਵੀ ਗਲਤੀ ਨਹੀਂ ਸਾਨੂੰ ਉਹਦੇ ਸਿਰ ਤੇ ਆਸਰਾ ਸੀ ਇਸਤਲ ਦੇ ਸਾਥੋਂ ਛੋਟਾ ਪਰ ਵੱਡਾ ਹੈਗਾ ਸਾਡੇ ਘਰ 'ਚ ਅਸੀਂ ਚਾਰ ਪੈਣ ਬਣਾ ਜੀ ਹਾਂ ਜੀ ਉਹ ਕਬੱਡੀ ਖੇਡਦਾ ਸੀ ਕਦੇ ਕਦੇ ਕਿਸੇ ਬਿਲਡਿੰਗ ਨਾਲ ਕਿਸੇ ਹੋਰ ਨਾਲ ਦਿਹਾੜੀ ਲਉਣ ਲੱਗ ਜਾਂਦਾ ਸੀ ਜਾਂ ਚੱਲੀ ਜਾਂਦਾ ਸੀ ਗਾਦੀ ਹਾਂ ਜੀ ਅਸੀਂ ਕਿਸੇ ਤੋਂ ਮੰਗ ਕੇ ਨਹੀਂ ਖਾਂਦੇ ਕੋਈ ਗਲਤ ਕੰਮ ਨਹੀਂ ਕਰਦਾ ਜੀ ਉਹ ਮਿਹਨਤ ਕਰਦਾ ਪੂਰਾ ਪਿੰਡ ਕਬਾਇਆ ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ ਕੀ ਲੱਗਦਾ ਕੀ ਕਾਰਨ ਦੀ ਹੁੰਦਾ ਵੇ ਸਾਨੂੰ ਕੁਝ ਨਹੀਂ ਪਤਾ ਹੈਗਾ ਅਸੀਂ ਤਾਂ ਆਪੇ ਸੋਚ ਦੇਖ ਕੇ ਹੈਰਾਨ ਹੋ ਗਏ ਵੀ ਇਹ ਸਾਡੇ ਨਾਲ ਕਿੰਨਾ ਵੱਡਾ ਹੋ ਗਿਆ ਵੀ ਕਦੇ ਜ਼ਿੰਦਗੀ ਚ ਸੀ ਸੋਚਿਆ ਨਹੀਂ ਸੀ ਅਸੀਂ ਬਸ ਇਹੀ ਅਰਦਾਸ ਕਰਦੇ ਆਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜੇ ਐਮਐਲਏ ਮੇਰੀ ਵੀਡੀਓ ਦੇਖਦਾ ਜੇ ਉਹਨੂੰ ਲੱਗਦਾ ਵੀ ਕਿਸੇ ਭੈਣ ਦਾ ਦੁੱਖ ਦੇਖਦਾ ਪਿਆ ਤਾਂ ਸਾਡੇ ਸਾਹਮਣੇ ਆ ਕੇ ਸਾਨੂੰ ਇਨਸਾਫ ਦਿਵਾਵੇ ਨਹੀਂ ਕਿਸੇ ਦਾ ਥੱਲੀ ਕਰਦਾ ਰੋੜ ਤੇ ਆ ਕੇ ਬੈਠਣ ਨੂੰ ਅਸੀਂ ਬੈਠੇ ਸਾਡਾ ਦਿਲ ਤੁਹਾਨੂੰ ਪਤਾ ਹੈ ਕਿਵੇਂ ਬੈਠੇ ਆਂ ਸਿਰਫ ਸਾਡੀ ਮਾਂ ਦੇ ਦੁੱਖ ਕਰਕੇ ਈ ਨਾਮ ਤੁਹਾਡਾ ਮੇਰਾ ਹੀ ਗਰਸ਼ਰਨ ਸਿੰਘ ਇਹ ਮੇਰਾ ਫਰੈਂਡ ਸੀਗਾ ਮੁੰਡਾ ਜਿਹੜਾ ਮੁੰਡਾ ਤੁਹਾਡਾ ਮੇਰਾ ਪਿੰਡ ਸੰਗਤਪੁਰਾਈ ਤੁਸੀਂ ਅੱਜ ਟਰਨ ਆ ਲਾਇਆ ਹੋਇਆ ਹੈ ਮੇਂ ਚੌਂਕ ਦੇ ਵਿੱਚ ਹਾਥੇ ਪੋਸਟਰ ਫੜਿਆ ਹੋਇਆ ਕਬੱਡੀ ਖਿਡਾਰੀ ਦਾ ਜਨਾ ਚੌਂਕ ਦੇ ਸਾਰੇ ਮੇਰਾ ਫਰੈਂਡ ਸੀਗਾ ਜੀ ਪਿੰਡ ਮਾਨਕੀ ਤੋਂ ਤੇ ਘਰ 'ਚ ਇਹੀ ਕਮਾਉਣੇ ਵਾਲਾ ਸੀਗਾ ਤੇ ਮਿਹਨਤ ਮਜ਼ਦੂਰੀ ਕਰਦਾ ਸੀਗਾ ਜੀ ਇਹਦੀ ਕਿਸੇ ਨਾਲ ਕੋਈ ਲਾਗਡਾੜ ਨਹੀਂ ਸੀ ਕੋਈ ਰੰਜਿਸ਼ ਨਹੀਂ ਸੀ ਇੱਕ ਕਬੱਡੀ ਕਿ ਟਾਈਮ ਤੋਂ ਖੇਡਦਾ ਸੀਗਾ ਸਾਰੇ ਛੋਟੇ ਹੁੰਦੇ ਸੀ ਸਕੂਲ ਟਾਈਮ ਤੋਂ ਕਬੱਡੀ ਖੇਡਦਾ ਸੀਗਾ ਜੀ ਸਕੂਲ ਤੋਂ ਹੁਣ ਗਾਹਾਂਗਾ ਜਦੋਂ ਵੱਡੇ ਹੋ ਗਏ ਟੂਰਨਾਮੈਂ ਨਾਰਮਲ ਵਾਸ ਕੰਮ ਕਰ ਕਰਦਾ ਸੀ ਕਬੱਡੀ ਖੇលਦਾ ਸੀਗਾ ਜੀ ਕੀ ਲੱਗਦਾ ਸਾਰੀ ਘਟਨਾ ਵਿੱਚ ਕੀ ਗੱਲ ਹੋਈ ਸਾਰੇ ਇਹਦਾ ਮੰਨ ਲਓ ਤੁਸੀਂ ਇਹ ਪਿੰਡ ਪ੍ਰੋਗਰਾਮ ਸੀਗਾ ਅੱਜ ਗੁਰੂ ਨਾਨਕ ਬਾਛਾਈ ਦੇ ਪ੍ਰਵਾਤ ਵੇਰੀ ਨਿਕਲਦੀਆਂ ਸੀਗੇ ਨਗਰ ਕੀਰਤਨ ਉਹ ਪਿੰਡ ਚ ਗੁਰਦਰਾ ਸਾਹਿਬ ਸੇਵਾ ਕਰਕੇ ਜਿਵੇਂ ਆਮ ਆਪਾਂ ਪਿੰਡ ਚ ਬਹਿ ਜਾਂਦੇ ਆ ਜਿਵੇਂ ਆਪਣੀ ਜਗ੍ਹਾ ਹੁੰਦੀ ਸਾਰੇ ਬੈਠਦੇ ਆ ਉਦੋਂ ਜਾ ਕੇ ਬੈਠੇ ਸੀਗੇ ਤੇ ਚਾਰ ਨੌਜਵਾਨ ਆਏ ਦੋ ਮੋਟਰਸਾਈਕਲਾਂ ਤੇ ਅਣਪਛਾਤੇ ਬੰਦੇ ਜਿਨ੍ਹਾਂ ਦੇ ਇਹਦੇ ਅੱਗੇ ਫਾਇਰਿੰਗ ਕੀਤੀ ਤੇ ਸਾਡੇ ਮੁੰਡੇ ਦੀ ਡੈਥ ਹੋ ਗਈ ਮੌਕੇ ਤੇ ਆ ਕਹਿਣਾ ਹੈ ਕਿ ਕੌਸਮੋਲਜੀ ਲੱਗਦੀ ਹੈ ਇਹ ਸੱਚੀ ਗੱਲ ਜੀ ਪ੍ਰਸ਼ਾਸਨ ਸਰ ਕੁਝ ਨਹੀਂ ਕਰ ਰਿਹਾ ਜੀ ਸਾਡੇ ਤੇ ਸਾਡੇ ਤੇ ਦਬਾਅ ਪਾ ਰਹੇ ਆ ਵੀ ਤੁਸੀਂ ਪੋਸਟਮਾਰਟਮ ਕਰਵਾਓ ਤੇ ਧਰਨਾ ਵੀ ਧਰਨਾ ਨਾ ਲਾਓ ਵੀ ਧਰਨੇ ਬਾਅਦ ਚ ਲਾਓ ਪਹਿਲਾਂ ਮੁੰਡੇ ਨੂੰ ਪੋਸਟਮਾਰਟਮ ਕਰਾ ਕੇ ਉਹਦੀ ਸੰਸਕਾਰ ਕਰ ਦਿਓ ਹੁਣ ਮੰਗ ਕੀ ਹੈ ਤੁਹਾਡੀ ਸਰ ਸਾਨੂੰ ਇਨਸਾਫ ਚਾਹੀਦਾ ਜੀ ਕਰਨਾ ਕਰੋ ਤੱਕ ਲੱਗਿਆ ਰਹੂਗਾ ਧਰਨਾ ਜਾ ਜਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਜੀ ਕੋਈ ਨਹੀਂ ਫੜ ਹੁੰਦਾ ਜੀ ਕੋਈ ਨਹੀਂ ਫੜਿਆ ਗਿਆ ਹੁਣ ਤੱਕ ਜੀ ਦਾ ਧਰਨਾ ਲੱਗਿਆ ਹੋਇਆ ਪਿੰਡ ਮਾਨਕੀ ਪਾਸੇ ਲਗਾਇਆ ਹੋਇਆ ਕਿ ਦੋਸ਼ੀਆਂ ਦੀ ਮੰਗ ਨੂੰ ਲੈ ਕੇ ਇਹ ਨਹੀਂ ਸਾਡੇ ਕੋਲ ਪਰसों ਜਿਹੜੀ ਫਾਇਰਿੰਗ ਇਨਸੀਡੈਂਟ ਹੋਇਆ ਸੀ ਪਰसों ਹੀ ਅਸੀਂ ਐਫਆਰ ਨੰਬਰ ਜਿਹੜੀ 307 ਅੰਡਰ ਸੈਕਸ਼ਨ 103 109 ਵੀਐਨਐਸ 190 191 ਵੀਐਨਐਸ 25 ਜੂਨਾ ਨਾੜ ਪਰਚਾ ਦਰਜ ਕੀਤਾ ਸੀ ਚਾਰ ਬੰਦਿਆਂ ਦੇ ਖਿਲਾਫ ਤੇ ਇੱਕ ਆਪਣਾ ਨਾਮ ਨੂੰ ਲਿਖਾਉ ਉਹਦੇ ਸਬੰਧੀ ਜਿਹੜੇ ਨੇ ਕੋਈ ਸਪੋਰਟਰ ਸੀ ਬੋਲਿਉਂ ਬੰਦੇ ਪਨਾਹ ਦੇਣ ਨਾਲ ਇਹਨਾਂ ਨੂੰ ਜੇ ਪਨਾਹ ਵੀ ਦਿੰਦੇ ਸ਼ੈਲਟਰ ਵੀ ਦਿੰਦੇ ਅਸੀਂ 10 ਬੰਦੇ ਜਿਹੜੇ ਆ ਖੰਡਾਪੁਰ ਸਨੇੜੇ ਅਰੈਸਟ ਕੀਤੇ ਆ ਸਾਡੇ ਮਾਨਯੋਗ ਐਸਐਸਪੀ ਯੋਤੀ ਜਾਦਵ ਜੀ ਵੱਲੋਂ ਤੇ ਐਸਪੀਡੀ ਪਵਨ ਜੀ ਜੀ ਵੱਲੋਂ ਸਾਡੀਆਂ ਸੱਤ ਪਾਰਟੀਆਂ ਜਿਹੜੀਆਂ ਅਡਾ ਟਗਾਣਿਆਂ ਦੇ ਰੇਡ ਕਰ ਲਈ ਗੰਜਾ ਅਸੀਂ ਇਹ ਪਰਿਵਾਰ ਨੂੰ ਇਹੀ ਗੱਲ ਦੱਸ ਰਹੇ ਆ ਵੀੜੇ ਅੱਜ 10 ਬੰਦੇ ਕੱਲ੍ਹ ਦੇ ਹੀ ਅਰੈਸਟ ਕੀਤੇ ਆ ਸਾਡੇ ਕੋਲ ਪੁਲਿਸ ਰਿਮਾਰਡ ਤੇ ਆ ਜਿਹੜੇ ਮੁੱਲਮ ਆ ਜਿਹੜੇ ਅਸਲੀ ਜਿਹੜੇ ਮੁੱਲਮ ਜਿਹੜੇ ਫਾਇਰਿੰਗ ਕਰਕੇ ਆ ਗਏ ਆ ਛੇਤੀ ਹੀ ਕਾਬੂ ਕਰ ਲਏ ਜਾਣਗੇ ਸੁਰੱਖਾ ਦੇ ਪਿੱਛੇ ਹੋਣਗੇ ਕਿਸੇ ਨੂੰ ਵੀ ਕਾਨੂੰਨ ਨੂੰ ਹੱਥ ਲੈਂਣ ਦੀ ਅਸੀਂ ਇਹ ਤੇ ਲੋ ਉਹ ਨਹੀਂ ਕਰਾਂਗੇ ਤਾਂ ਮੇਰੇ ਤੱਕ ਦੇ ਪਰਿਵਾਰ ਦਾ ਇਹ ਵੀ ਗੱਲ ਕਹਿਣਾ ਕਿ ਉਦੋਂ ਤੱਕ ਅਸੀਂ ਨਾ ਪੋਸਟ ਬਟਨ ਹੁੰਦੇ ਨਾ ਸਰਕਾਰ ਹੁੰਦੀ। ਨਹੀਂ ਅਸੀਂ ਇਹ ਪਰਿਵਾਰ ਨਾਲੇ ਇਹ ਸਦਾ ਕਰ ਰਹੇ ਹਾਂ ਪਰਿਵਾਰ ਨੂੰ ਸਮਝਾ ਰਹੇ ਹਾਂ। ਕਿਉਂਕਿ ਪੋਸਟਵਾਟ ਨੂੰ ਜਿਹੜਾ ਉਹ ਜ਼ਰੂਰੀ ਆ। ਨਹੀਂ ਤਾਂ ਪੋਸਟਵਾਟ ਜਿਹਨਾਂ ਡਿਲੇ ਆਉਂਦਾ ਉਹਦੇ ਨਾਲ ਕੋਈ ਐਵੀਡੈਂਸ ਵੀ ਜਿਹੜੀ ਹੈ ਨਹੀਂ ਖਦੀ।